ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਬੀਡੀਪੀਓ ਦਫ਼ਤਰ ਇੱਕ ਬਲਾਕ ਇੱਕ 'ਚ ਅਸੀਂ ਪਹੁੰਚੇ ਹਾਂ ਤੇ ਨਾਲ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਸੰਮਤੀ ਮੈਂਬਰ, ਸਾਡੇ ਬੀਡੀਪੀਓ ਬਲਾਕ ਇੱਕ ਤੇ ਬਲਾਕ ਭੁੰਗਾ ਦੇ ਵੀ ਮੌਜੂਦ ਨੇ। ਤੇ ਅੱਜ ਦਾ ਜੋ ਸੁਨੇਹਾ ਲੱਗਿਆ ਸੀ, ਜੋ ਪੰਚਾਇਤ ਦੀ ਇਲੈਕਸ਼ਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਸੀਐਮ ਸਾਹਿਬ ਨੇ ਇਹ ਸੁਨੇਹਾ ਲਾਇਆ ਸੀ, ਅਸੀਂ ਜਿੰਨੀਆਂ ਵੱਧ ਤੋਂ ਵੱਧ ਅਸੀਂ ਪੰਚਾਇਤਾਂ ਦੀ ਇਲੈਕਸ਼ਨ ਵਿੱਚ ਆਪਾਂ ਸਰਬਸੰਮਤੀ ਕਰੀਏ ਆਪਾਂ ਤੇ ਉਹਨਾਂ ਨੂੰ ਐਜ਼ ਏ ਸਨਮਾਨ ਕਹਿ ਲਈਏ ਜਾਂ ਮਾਣ ਕਹਿ ਲਈਏ ਜਾਂ ਉਹਨਾਂ ਦੀ ਹੈਲਪ ਕਹਿ ਲਈਏ ਆਪਾਂ, ਤੇ ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਪੰਜ ਲੱਖ ਜਿਹੜੀ ਰਾਸ਼ੀ ਸੀ ਉਹ ਐਲਾਨੀ ਗਈ ਸੀਗੀ। ਤੇ ਅੱਜ ਮੈਂ ਉਹ ਐਲਾਨੀ ਅਸੀਂ ਆਪਾਂ ਵੰਡੀ ਹੈ ਤੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਦੱਸਣ ਵਿੱਚ ਤੇ ਮਾਣ ਮਹਿਸੂਸ ਹੋ ਰਿਹਾ ਕਿ ਹਲਕਾ ਸ਼ਾਮ ਚੁਰਾਸੀ ਵਿੱਚ ਤਕਰੀਬਨ ਦੋ ਸੌ ਸਤਾਹਠ ਗ੍ਰਾਮ ਪੰਚਾਇਤ ਪੈਂਦੀਆਂ ਨੇ ਤੇ ਉਹਦੇ ਵਿੱਚੋਂ ਉਨਾਹਠ ਪੰਚਾਇਤਾਂ ਜਿਹੜੀਆਂ ਸੀਗੀਆਂ ਅ, ਸਰਬਸੰਮਤੀ ਨਾਲ ਚੁਣੀਆਂ ਗਈਆਂ, ਜਿਹਦੇ ਵਿੱਚੋਂ ਜਿਹੜੀਆਂ ਪੰਦਰਾਂ ਪੰਚਾਇਤਾਂ ਬਲਾਕ ਭੁੰਗੇ ਦੀਆਂ ਸੀਗੀਆਂ ਤੇ ਹੁਸ਼ਿਆਰਪੁਰ ਵਨ ਦੀਆਂ ਚੁਤਾਲੀ ਪੰਚਾਇਤਾਂ ਸੀਗੀਆਂ। ਤੇ ਅੱਜ ਉਹ ਰਾਸ਼ੀ ਜਿਹੜੀ ਪੰਜ ਲੱਖ ਦੀ ਪੂਰੀ ਅਸੀਂ ਉਹਨਾਂ ਦੇ ਖਾਤਿਆਂ 'ਚ ਅਸੀਂ ਟ੍ਰਾਂਸਫਰ ਕਰਤੀ ਹੈ, ਹਰੇਕ ਪੰਚਾਇਤ ਨੂੰ ਪੰਜ ਲੱਖ ਦੀ ਰਾਸ਼ੀ। ਤੇ ਅਸੀਂ ਜੇ ਗੱਲ ਕਰੀਏ ਟੋਟਲ ਅਮਾਉਂਟ ਜਿਹੜੀ ਹੋ ਜਾਂਦੀ ਹੈ ਦੋ ਕਰੋੜ ਪਚਾਨਵੇਂ ਲੱਖ ਦੀ ਜਿਹੜੀ ਹੈਗੀ ਆ, ਅੱਜ ਸਰਕਾਰ ਵੱਲੋਂ ਪੰਚਾਇਤਾਂ ਦੇ ਜਿਹੜੇ ਸਰਬਸੰਮਤੀ ਨਾਲ ਚੁਣੀਆਂ ਗਈਆਂ ਉਹਨਾਂ ਦੇ ਖਾਤੇ ਟ੍ਰਾਂਸਫਰ ਹੋ ਗਈ ਹੈ। ਤੇ ਮੈਂ ਇਹ ਵੀ ਦੱਸਣਾ ਚਾਹੂੰਗਾ ਕਿ ਇਹ ਪਹਿਲੀ ਵਾਰੀ ਹੋਇਆ ਕਿ ਸਰਕਾਰ ਵੱਲੋਂ ਐਲਾਨੀ ਹੋਈ ਰਾਸ਼ੀ ਸਰਬਸੰਮਤੀ ਲਈ ਜਿਹੜੀ ਪੰਜ ਲੱਖ ਦੀ ਸੀ ਉਹ ਦਿੱਤੀ ਵੀ ਗਈ ਹੈ ਤੇ ਉਹ ਅ, ਉਹਨੂੰ ਅਮਲੀ ਜਾਮਾ ਵੀ ਉਹਨੂੰ ਅ, ਦਿੱਤਾ ਗਿਆ ਹੈਗਾ। ਤੇ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੈਂ ਧੰਨਵਾਦ ਕਰਦਾ ਪੰਚਾਇਤ ਮੰਤਰੀ ਸੋਹਨ ਸਾਹਿਬ ਦਾ, ਜਿਨ੍ਹਾਂ ਨੇ ਜੋ ਉਹਨਾਂ ਨੇ ਕਿਹਾ ਸੀਗਾ ਉਹ ਪੂਰਾ ਕੀਤਾ। ਤੇ ਮੈਨੂੰ ਪੂਰੀ ਉਮੀਦ ਆ, ਆਸ ਆ ਕਿ ਜਿੰਨੇ ਵੀ ਸਾਡੀ ਪੰਚਾਇਤਾਂ ਹੈਗੀਆਂ ਇਸ ਰਾਸ਼ੀ ਨੂੰ ਸਹੀ ਤਰੀਕੇ ਨਾਲ, ਇਮਾਨਦਾਰੀ ਨਾਲ ਅ, ਉਹਨੂੰ ਯੂਜ਼ ਕਰਕੇ ਆਪਣੇ ਪਿੰਡ ਦੀ ਤਰੱਕੀ ਲਈ, ਹਲਕੇ ਤਰੱਕੀ ਲਈ ਉਹ ਅ, ਲਗਾਉਣਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।